ਅਸੀਂ ਤੇ ਵੇਖੋ ਜੀ, ਸਾਨੂੰ ਤਾਂ ਬਹੁਤ ਵੀ ਕੁਛ ਦੱਸ ਹੀ ਨਹੀਂ ਸਕਦੇ, ਕਿਉਂਕਿ ਜਿੰਨਾ ਸਾਂਭਿਆ ਹੁੰਦਾ ਉਹਨੂੰ ਤਾਂ ਰੱਬ ਵਰਗਾ ਲੱਗਦਾ ਆਪਦਾ ਬੱਚਾ। ਪਰ ਹਾਲ ਦੀ ਘੜੀ ਸਾਡਾ ਬੱਚਾ ਚਾਰ ਚੁਫੇਰੋਂ ਚੰਗਾ ਹੈ, ਹਾਈਟ ਚੰਗੀ ਹੈ, ਸੁੰਬ ਚੰਗਾ ਹੈ, ਹਰੇਕ ਪਾਸਿਓਂ ਘੋੜਾ ਪੂਰਾ ਜੀ। ਸਾਰੇ ਮੇਲੇ 'ਚ ਗੇੜਾ ਕੱਢ ਲਓ, ਘੋੜਾ ਆਪਣਾ ਸੋਹਣਾ ਜੀ। ਟੋਰਾ ਟਾਰਾ। ਮਹੰਤ ਗੋਪਾਲ ਦਾਸ ਜੀ।
ਗੋਪਾਲ ਜੀ, ਕੀ
ਇਹ ਸੂਰਜ ਘੋੜਾ ਜੀ, ਹਾਥੀ ਘੋੜੇ ਦਾ ਬੱਚਾ ਜੀ। ਹਾਂਜੀ, ਹਾਂ।
ਕੀ ਖਾਸੀਅਤਾਂ ਕੀ ਨੇ ਬਾਬਾ ਜੀ, ਜਰਾ ਖੁੱਲ੍ਹ ਕੇ ਦੱਸ ਦਿਓ ਸੰਗਤਾਂ ਨੂੰ ਜਰਾ।
ਖਾਸੀਅਤ ਤੇ ਵੇਖੋ ਜੀ, ਸਾਨੂੰ ਤਾਂ ਬਹੁਤ ਵੀ ਕੁਛ ਦੱਸ ਹੀ ਨਹੀਂ ਸਕਦੇ, ਕਿਉਂਕਿ ਜਿੰਨਾ ਸਾਂਭਿਆ ਹੁੰਦਾ ਉਹਨੂੰ ਤਾਂ ਰੱਬ ਵਰਗਾ ਲੱਗਦਾ ਆਪਦਾ ਬੱਚਾ। ਪਰ ਹਾਲ ਦੀ ਘੜੀ ਸਾਡਾ ਬੱਚਾ ਚਾਰ ਚੁਫੇਰੋਂ ਚੰਗਾ ਹੈ, ਹਾਈਟ ਚੰਗੀ ਹੈ, ਸੁੰਬ ਚੰਗਾ ਹੈ, ਹਰੇਕ ਪਾਸਿਓਂ ਘੋੜਾ ਪੂਰਾ ਜੀ। ਸਾਰੇ ਮੇਲੇ 'ਚ ਗੇੜਾ ਕੱਢ ਲਓ, ਘੋੜਾ ਆਪਣਾ ਸੋਹਣਾ ਜੀ। ਟੋਰਾ ਟਾਰਾ ਬਹੁਤ ਚੰਗਾ ਹੈ, ਨੱਚਦਾ ਬਹੁਤ ਸੋਹਣਾ ਨੱਚਦਾ ਹੈ। ਹਾਂਜੀ।
ਕਿੱਥੇ ਕਿੱਥੇ ਲੈ ਕੇ ਆਏ ਹੋ ਬਾਬਾ ਜੀ ਇਹਨੂੰ ਫਿਰ ਘੋੜੇ ਨੂੰ ਤੁਸੀਂ ਹੁਣ ਤੱਕ ਕਿੱਥੇ ਕਿੱਥੇ ਲੈ ਕੇ ਗਏ ਹੋ?
ਅਸੀਂ ਮੁਕਤਸਰ ਮੇਲੇ ਤੇ ਮਸ਼ਹੂਰ ਰਿਹਾ ਘੋੜਾ। ਹੁਣ ਇੱਥੇ ਲੈ ਕੇ ਆਏ। ਪਹਿਲਾਂ ਵੀ ਮੇਲਿਆਂ ਤੇ ਜਾਂਦਾ ਰਿਹਾ ਘੋੜਾ, ਪਰ ਅਸੀਂ ਮੇਲਿਆਂ ਤੇ ਘੱਟ ਲਿਆਉਂਦੇ ਰਹੇ, ਮੇਲਿਆਂ ਤੇ ਕੱਢਦੇ ਨਹੀਂ ਘੋੜਾ ਜੀ। ਅਸੀਂ ਤਾਂ ਬਾਈ ਸ਼ੌਂਕ ਨਾਲ ਲੈ ਆਏ ਜੀ। ਹਾਂਜੀ।
ਤੇ ਮਿਹਨਤ ਕਿੰਨੀ ਕੁ ਬਾਬਾ ਜੀ ਕਰਦੇ ਹੋ ਫਿਰ ਘੋੜੇ ਤੇ?
ਮਿਹਨਤ
ਪੁੱਤਰਾਂ ਜਵਾਕਾਂ ਵਾਂਗੂ ਰੱਖਣਾ ਪੈਂਦਾ ਕਹਿੰਦੇ ਘੋੜੇ ਨੂੰ ਤਾਂ ਫਿਰ।
ਵੇਖੋ ਜੀ, ਮਿਹਨਤ ਸਾਡੀ ਤਾਂ ਕੋਈ ਹੈ ਨਹੀਂ, ਸਾਡਾ ਤਾਂ ਪਿਆਰ ਹੈ ਜੀ। ਜਿਹਦਾ ਪਿਆਰ ਹੋਵੇ ਕੋਈ ਮਿਹਨਤ ਨਹੀਂ ਹੁੰਦੀ, ਪਿਆਰ ਹੈ ਜੀ।
ਕਿੰਨਾ ਕੱਦ ਕਿੰਨਾ, ਕਿੰਨੀ ਉਮਰ ਹੈ ਬਾਬਾ ਜੀ ਉਹਦੇ ਦੀ?
ਇਹ 4.5 ਸਾਲ ਦੀ ਉਮਰ ਹੋ ਗਈ ਜੀ। ਹਾਂਜੀ, 68 ਇੰਚ ਕੱਦ ਹੈ ਜੀ। ਹਾਂਜੀ।
ਤੇ ਲੋਕ ਦੇਖਣ ਆਉਂਦੇ ਆ ਮੇਲੇ 'ਚ ਕਾਫੀ?
ਬਹੁਤ ਜੀ, ਮੁਕਤਸਰ ਮੇਲੇ ਤੇ ਬਹੁਤ ਜ਼ਿਆਦਾ ਸੰਗਤ ਨੇ ਪਿਆਰ ਦਿੱਤਾ ਜੀ। ਹਾਂਜੀ।
ਕੀਮਤਾਂ ਦੀ ਗੱਲ ਕਰੀਏ, ਕਿੰਨੀ ਕੀਮਤ ਕਹਿ ਸਕਦੇ ਆ? ਕਹਿੰਦੇ ਕੀਮਤਾਂ ਦੀ ਘੋੜਿਆਂ ਦੀ ਲੱਖਾਂ ਕਰੋੜਾਂ ਚਲੀਆਂ ਜਾਂਦੀਆਂ ਨੇ। ਕੋਈ ਲਾਉਂਦਾ ਕੀਮਤ ਆ ਕੇ ਕਹਿੰਦਾ ਉਹ ਬਾਬਾ ਜੀ ਵੇਚ ਦਿਓ, ਬਾਬਾ ਜੀ ਦੇ ਦਿਓ?
ਨਾ, ਕਹਿੰਦੇ ਤਾਂ ਹੈ, ਪਰ ਅਸੀਂ ਕੋਈ ਗੱਲ ਨਹੀਂ ਕਰਦੇ। ਅਸੀਂ ਇੱਕ ਵਾਰੀ ਗੱਲ ਕਰੀ ਸੀ, ਉਦੋਂ ਆਪਣਾ ਘੋੜਾ ਬਹੁਤ ਮਹਿੰਗਾ ਘੋੜਾ ਸੀ। ਹਾਂਜੀ, ਘੋੜਾ ਆਪਣਾ ਗੁਜ਼ਰ ਗਿਆ ਸੀ। ਉਸ ਤੋਂ ਬਾਅਦ ਅਸੀਂ ਮੈਂ ਕਿਹਾ ਜਿਹੜਾ ਪਸ਼ੂ ਵੇਚ ਰਹੇ ਹਾਂ, ਨਾਂ ਨਹੀਂ ਲੈਂਦੇ। ਉਦੋਂ ਆਪਣਾ 1 ਕਰੋੜ 4 ਲੱਖ ਲੱਗਾ ਸੀ, ਜਿਉਣਾ ਘੋੜਾ ਸੀ। ਆ ਹੋ ਗਏ ਸਾਢੇ ਕੁ 4 ਮਹੀਨੇ ਹੋ ਗਏ ਗੁਜ਼ਰੇ ਨੂੰ।
ਉਹਦੀ ਮੌਤ ਹੋ ਗਈ ਸੀ?
ਹਾਂ ਜੀ, ਮੌਤ ਹੋ ਗਈ। ਉਸ ਤੋਂ ਬਾਅਦ ਚ ਫਿਰ ਮੈਂ ਇਹ ਘੋੜਾ ਲਿਆ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ ਵੇਚਣ ਦਾ ਨਾਂ ਹੀ ਨਹੀਂ ਲੈਂਦੇ?
ਨਹੀਂ ਜੀ, ਵੇਚਦੇ ਹੀ ਨਹੀਂ ਜੀ।
ਹੁਣ ਲੱਗਦੇ ਆ ਪੈਸੇ ਬਹੁਤ?
ਹਾਂ ਜੀ, ਬਹੁਤ ਬਹੁਤ ਆਉਂਦੇ ਆ ਜੀ।
ਆਉਂਦੇ ਆ ਲੈਣ ਵਾਲੇ ਖਰੀਦਦਾਰ ਤਾਂ ਬਹੁਤ? ਫਿਰ ਕੀ ਲਾ ਕੇ ਜਾਂਦੇ ਆ ਬਾਈ?
ਆ ਕੋਈ 60 ਬੋਲਦਾ ਹੈ, 70 ਬੋਲਦਾ ਹੈ, ਇਸ ਤਰ੍ਹਾਂ ਕੋਈ 70, 60। ਹਾਂ, ਮੁਕਤਸਰ ਮੇਲੇ ਤੇ 60 ਲੱਖ ਰੁਪਇਆ ਲੱਗ ਗਿਆ ਸੀ, ਪਰ ਅਸੀਂ ਦਿੰਦੇ ਨਹੀਂ, ਜਦੋਂ ਵੇਚਣਾ ਤੇ ਹੈ ਹੀ ਨਹੀਂ। ਚਲੋ ਅਗਲੇ ਦਾ ਮਨ ਹੈ ਜਾਂ ਕੁਛ ਵੀ ਕਹਿ ਜਾਵੇ। ਹਾਂਜੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।